ਹਾਂਜੀ ਪਾਈ ਜੀ ਗੱਲ ਹੋਈ ਆ ਉਹਦੀ ਤਾਂ ਕਿ ਇਹ ਲੋਨੀ ਉਹਦੇ ਨਾਲ ਨਹੀਂ ਰਹੀ ਹੈ ਜਿਆਦਾ ਸਮਾਂ ਨੇ ਕਰਦੇ ਦਿਨਾਂ ਵਿੱਚ ਇਹਦੇ ਚੇਕ ਕਰਨਾ ਹਾਂ ਮੈਂ ਉਹ ਲਿਆ ਪੂਰੀ ਬੱਚੀ ਨਾਲ ਆ ਗਿਆ ਉਹਨੇ ਜਿਹਨੂੰ ਦੇਖਿਆ ਮੈਂ ਤਾਂ ਖਾਂਦੇ ਖਾਂਦੇ ਨਾਲ ਇਹਨਾਂ ਕਿੱਥੇ ਆ ਗਏ ਪੂਰਾ ਬੇਟਾ ਹੋ ਗਿਆ ਠੀਕ ਹੈ ਹਰ ਮੈਂ ਕੋਈ ਨਹੀਂ ਕਹਿਣਾ ਹੁੰਦਾ ਜੀ ਇਹ ਮਾਮਲਾ ਜਦੋਂ ਹੀ ਆਇਆ ਮੈਜੀ ਇਹ ਜਿਹੜਾ ਵਿਕਟਿਮ ਹੈ ਇਹਦਾ ਨਾਮ ਰਵੀ ਹੈ ਇਹਦੇ ਨਾਲ ਇਹਦਾ ਦੋਸਤ ਜਪਰਾਪੁਰ ਜਪਾਲਪੁਰ ਦੇ ਰਹਿਣ ਵਾਲੇ ਨੇ ਇਹ ਉੱਚਾ ਪਿੰਡ ਜਾ ਰਹੇ ਸੀਗੇ ਔਰ ਔਨ ਦਾ ਵੇ ਉੱਚਾ ਪਿੰਡ ਔਰ ਦੁग्गा ਦੇ ਵਿੱਚ ਕਿਤੇ ਕਹਿੰਦਾ ਸੀ ਹਜੇ ਅਸੀਂ ਜਿਹੜਾ ਸਪਾਟ ਹੈ ਉਹ ਵੈਰੀਫਾਈ ਕਰਨਾ ਹੈ ਅ ਕੇੰਦਰ ਜੀ ਕਿ ਅਸੀਂ ਬਾਈਕ ਤੇ ਸੀਗੇ ਔਰ ਦੋ ਲੜਕੇ ਆਏ ਔਰ ਉਹਨਾਂ ਨੇ ਗੋਲੀ ਚਲਾਈ ਤੇ ਪੱਟ ਚ ਲੱਗੀ ਹੈ ਲੜਕਾ ਸਟੇਬਲ ਹੈ ਪਰ ਅਸੀਂ ਆਪਣੀ ਟੀਮਸ ਡਿਬਿਊਟ ਕਰ ਦਿੱਤੀਆਂ ਨੇ ਅ ਮੌਕਾ ਦੇਖਣ ਜਾ ਰਹੀਆਂ ਨੇ ਔਰ ਜਲਦ ਅਸੀਂ ਇਹਦੇ ਤੇ ਤੁਹਾਨੂੰ ਦੱਸਦੇ ਹਾਂ ਕੀ ਹੋਟੀਦਾ ਬੜਾ ਮੈਮ ਨੌਜਵਾਨ ਦੇ ਸਿਰ ਕਿੰਨੀਆਂ ਗੋਲੀਆਂ ਲੱਗੀਆਂ ਇੱਕ ਲੱਗੀ ਹੈ ਜੀ ਵੀ ਸਟੇਬਲ ਪਰ ਫਿਰ ਵੀ ਇਹਨੂੰ ਜੰਦਰ ਰਿਪੋਰਟ ਕਰ ਰਹੇ ਨੇ ਬੋਲ ਰਿਹਾ ਹੈਗਾ ਦੱਸ ਰਿਹਾ ਹੈਗਾ ਪਰ ਕੋਈ ਵਜ੍ਹਾ ਰੰਜਿਸ਼ ਜਾਂ ਕੋਈ ਉੱਟਕੋ ਨੇਟ ਬੋਟ ਹੋਈ ਹੈ ਨਾ ਇਹਨਾਂ ਨੂੰ ਖੁਸ਼ ਕੋਈ ਗਾਲ ਕੱਢੀ ਜਾਂ ਕੁਛ ਨੂੰ ਇਦਾਂ ਕੁ ਕਸ਼ਟ ਹੱਥੋਂ ਪਾਈ ਹੋਇਆ ਪਰ ਫਿਰ ਵੀ ਅਸੀਂ ਆਪਣੀ ਟੀਮ ਡਿਪਲੋਏ ਕਰ ਰਹੇ ਹਾਂ ਇਮੀਡੀਏਟਲੀ ਵੀ ਬੈਰੀਫਾਈ ਤੇ ਮੈਡਮ ਜੀ ਦੱਸੋ ਵੀ ਕਿੰਨੇ ਲੋਕ ਸੀ ਇਹ ਜੀ ਦੋ ਜਣੇ ਸੀ ਉਹ ਵੀ ਬਾਈਕ ਤੇ ਸੀ ਇਹ ਵੀ ਦੋ ਜਣੇ ਸੀ ਬਾਈਕ ਤੇ ਸੀ ਇਹ ਰਸਤੇ 'ਚ ਜੋ ਦੱਸਿਆ ਹੈ ਕਿ ਵਾਸ਼ਰੂਮ 'ਤੇ ਰੁਕਿਆ ਔਰ ਪਿੱਛੋਂ ਦੋ ਜਣੇ ਆਏ ਹੈ ਔਰ ਇਹਦੇ ਪੱਕੀ ਗੋਲੀ ਕੁਛ ਮੁਕਾਤ ਬਣਿਆ ਸੀ ਜੇ ਕਦਮ ਹਜੀ ਸੁਸ਼ਮੂਦ ਵਗੈਰਾ ਬਣਿਆ ਸੀ ਜੇ ਵੈਸੇ ਹਾਜੀ ਤਾਂ ਕਿ ਕੋਈ ਆਇਡੈਂਟੀਟੀ ਮਾਤਾ ਦੱਸ ਨਹੀਂ ਰਿਹਾ ਹੈਗਾ ਪਰ ਇਹ ਸ਼ਾਇਦ ਕਹਿ ਰਿਹਾ ਕਿ ਜਿੰਦਾ ਕਿ ਮੈਨੂੰ ਪਤਾ ਲੱਗੇ ਸ਼ਾਇਦ ਉਹ ਮਾ ਬੰਨੇ ਹੋਏ ਸੀ ਕਿ ਪਰ ਅਸੀਂ ਗਿਆਨ ਉਹ ਹੀ ਗੱਲ ਹੈ ਅਬ ਵੀ ਅਡਿਪਿਊਟਿੰਗ ਟੀਮ ਸੇਵ ਵਿਦ ਇਸਮੀ ਕਰ ਰਹੀ ਹੈ ਪਤਾ ਲੱਗਾ ਮੈਨੂੰ ਕਿੰਨੀਆਂ ਗੋਲੀਆਂ ਚਲੀਆਂ ਮੋਕੇ ਦੇ ਵਿੱਚ ਹਾਜੀ ਇਹਦੇ ਹਿਸਾਬ ਨਾਲ ਨਹੀਂ ਕੀਤੀ ਇਹਦੀ ਹਾਜੀ ਜਸਟ ਆਈ ਹੈ ਤੋਂ ਵੀ ਮੂਵ ਟਵਰ ਟੀਮ ਮਾਮਲਾ ਜੀ ਹੈ ਜਿਹੜਾ ਇੱਕ ਗੋਲੀ ਮੈਂ ਡਾਕਟਰ ਅਪਣਾ ਜਮੈਕਲ ਮੈਡੀਕਲ ਕਲਬ ਸੇ ਪੈਨਾਉਂਦਾ ਐ ਮੈਂ ਜਿਹੜਾ ਟੈਕੋ ਇੱਕ ਪ੍ਰੀਵ ਸਟੱਡ 7:00 ਵਜੇ ਸ਼ਾਮ ਦੇ ਟਾਈਮ ਤੇ ਰਵੀ ਨਾਮ ਦਾ ਪੇਸ਼ੈਂਟ ਆਇਆ ਸਨ ਆਫ ਅਨਸਰ ਜੋ ਕਿ ਦ ਉਹੋ ਸਰਟੀਫਾਈਡ ਆਈਡੀ ਇਸ ਟ੍ਰੋਕ ਗਨਸ਼ਾਟ ਨੂੰ ਵੀ ਨਾਲ ਪ੍ਰੇਜ਼ੈਂਟ ਕੀਤਾ ਉਹਦੇ ਥਾਈਜ਼ ਦੇ ਗਨਸ਼ਾਟ ਇੰਕਰੀ ਰਹੀ ਹੈ ਤੇ ਇਹ ਪਹਿਲੇ ਸਟੇਬਲ ਹੈ ਪਰ ਆਪਾਂ ਉਹ ਦਾ ਫਰਦਰ ਇਗਜ਼ਾਮ ਲੀਆ ਬਾਗੇ ਭੇਜ ਦਾਂਗੇ ਸਰ ਕੁਝ ਪਤਾ ਚੱਲਿਆ ਕੋਈ ਨਾਮ ਵਗੈਰਾ ਕਿਹਨਾਂ ਨੇ ਹਮਲਾ ਕੀਤਾ ਨਹੀਂ ਹਮਲਾ ਦੀ ਕੋਈ ਇਨਫਰਮੇਸ਼ਨ ਨਹੀਂ ਪਤਾ ਨਹੀਂ ਇਹ ਕਿੰਨੇ ਕ ਵਜੇ ਆਇਆ ਤੁਹਾਨੂੰ ਕੋਈ 7:00 ਵਜੇ ਸ਼ਾਮ ਨੂੰ ਗੁੱਡ ਨੇਮ ਕੀ ਹੈ ਸਰ ਰਮੇਸ਼ ਅਨਵਖਾਂਸ ਤੁਹਾਡਾ ਨਾਮ ਕੀ ਹੈ ਦਰਸ਼ਨ ਇਹ ਮੈਂ ਤੁਹਾਨੂੰ ਮੈਂ ਉਹਨਾਂ ਨੂੰ ਅਸ਼ੰਕਰ ਜਾਈ ਦੀ ਪਾਈਂ ਦੀ ਗੱਲ ਹੋਈ ਆ ਜੀ ਐਨ ਮੈਂ ਤਾਂ ਤਾਂ ਕਿ ਇਹ ਲੋਹੀ ਕੋਈ ਨਹੀਂ ਰਹੀ ਆ ਨਹੀਂ ਨਹੀਂ ਜੀ ਆਹ ਮੈਂ ਕਰੇ ਜਦੋਂ ਮੈਂ ਇਹਦੀ ਟਿੱਕੂ ਕਰਨਾ ਹਾਂ ਉਹਨਾਂ ਨੂੰ ਰਿਆ ਗੋਲੀ ਬੰਦੀ ਨਾਲ ਆਇਆ ਤੇ ਮੈਂ ਜਦੋਂ ਉਹਨੂੰ ਦੇਖਿਆ ਹਾਂ ਤਾਂ ਨਹੀਂ ਖਾਣ ਰਿਹਾ ਨਾਲ ਇਹਨਾਂ ਕਿਹੜਾ ਗੋਲੀ ਦਾ ਗੋਲੀ ਰਿਹਾ ਤਿੰਨ ਤਾਂ ਮੈਂ ਕੋਈ ਨਹੀਂ ਕਹਾਂ ਚਾਹੁੰਦਾ ਜੀ